ਉਧਰ ਵੇਖ ਲਓ ਸਾਡੇ ਵਾਲਾ ਚੋਬਰ। ਤੇ ਸਵੇਰੇ ਮੈਂ ਕੌਫੀ ਦਾ ਕੱਪ ਪੀ ਕੇ ਆਇਆ ਸੀਗਾ ਘਰੋਂ, ਤੇ ਬਸ ਫਿਰ ਅੱਖ ਸ਼ੋਅ ਤੇ ਖੜੀ ਰਹੀ tractor ਦੀ। ਤੇ 9:45 ਵਜੇ ਦਾ ਸਮਾਂ ਹੋ ਗਿਆ ਤੇ ਗੱਡੀਆਂ ਅੱਗੜ ਪਿੱਛੜ ਤਿਆਰ ਕਰਕੇ ਕਰੀਆਂ ਖੜੀਆਂ ਨੇਗੀਆਂ। ਹਾਂ, ਤੂੰ ਚੱਲ ਵੜ ਨਹਿਰ ਤੋਂ ਪਾਣੀ ਦਾ ਕੈਂਪਰ ਭਰ ਲਈਂ ਠੰਡਾ ਮਿੱਠਾ। ਚੈੱਕ ਵੀ। ਤੇ ਭਾਖੜਾ ਨਹਿਰ ਤੇ ਜਾਂ ਸੂਏ ਤੇ ਜਿੰਨੇ ਵੀ ਨਲਕੇ ਹੁੰਦੇ ਆ, ਨਾਲ ਪੁਲਾਂ ਤੇ, ਨਹਿਰਾਂ ਦੇ ਮੱਥਿਆਂ ਤੇ, ਤੇ ਲਗਭਗ ਉਹਨਾਂ ਦਾ ਪਾਣੀ ਸਾਰਾ ਹੀ ਠੰਡਾ ਤੇ ਮਿੱਠਾ ਹੁੰਦਾ। ਤੇ ਉਹਦੇ 'ਚ ਕੈਂਪਰ ਧਰ ਕੇ ਉਹਨੂੰ ਤੋਰਤਾ ਨੌਜਵਾਨ ਨੂੰ, ਤੇ ਆਹ ਗੱਡੀ ਲੈ ਕੇ ਆਪਾਂ ਚੱਲਦੇ ਆਂ ਤੇ ਅੱਜ ਜ਼ਮੀਨ ਵਾਹੁਣੇ ਆ ਆਪਣੀ। ਤੇ ਮਨਪ੍ਰੀਤ ਮਗਰ ਆਊਗਾ ਮੋਟਰਸਾਈਕਲ ਤੇ, ਤੇ ਪਾਈਪ ਲਾਈਨ ਪਊਗੀ ਤੇ ਉੱਥੇ ਡਲੇ ਡੱਪੇ ਜਿਹੇ ਪਏ ਆ ਕੁਛ ਮਸ਼ਾਂਗ ਮਸ਼ੂੰਗ ਜਿਹਾ ਪੱਟਦੀਆਂ ਆਪਣੇ ਖੇਤ ਜਿਹੜੇ ਸੀਗੇ ਦਰਖਤ ਦਰੁਖਤ ਜੇ, ਆਪਣਾ ਬਹਿਣ ਵਾਲਾ ਅੱਡਾ ਸੀ, ਡੇਕਾਂ ਡੂਕਾਂ ਸਾਰੇ ਉਹ ਖਲਾਰਾ ਪੈ ਗਿਆ ਤੇ ਬੈਠਣ ਨੂੰ ਥਾਂ ਨਹੀਂ ਰਿਹਾ ਖੇਤ। ਤੇ ਹੁਣ ਜਾ ਕੇ ਦੇਖਦੇ ਹਾਂ, ਕਈ ਦਿਨਾਂ ਬਾਅਦ ਜਾਣਾ ਮਾਹੌਲ। ਤੇ ਖੈਰ, ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ 'ਚ। ਅੱਜ 30 ਵਿਸਾਖ, 12 ਮਈ ਸਾਲ 2024, ਐਤਵਾਰ ਦਾ ਦਿਨ। ਠੀਕ ਹੈ ਮਿੱਤਰਾ, ਤੇ ਸਮਾਂ ਤੁਹਾਨੂੰ ਦੱਸ ਹੀ ਚੁੱਕੇ ਆ, ਵਾਹਵਾ ਲੇਟ ਹੋ ਗਏ ਰਹੇ ਆ। ਰੱਪੇ ਕਰਦੇ ਕਰਦੇ ਕਈ ਦਿਨਾਂ ਦੀ ਸਲਾਹ ਕਰੀ ਜਾਂਦੇ ਸੀਗੇ ਕਿ ਖੇਤ ਵਾਹੁਣਾ ਗਾ, ਤੇ ਅੱਜ ਫਿਰ ਥੋੜਾ ਜਿਹਾ ਸਮਾਂ ਜਿਹਾ ਲੱਗਿਆ, ਰੋਜ਼ ਕੋਈ ਨਾ ਕੋਈ ਥੋੜਾ ਬਹੁਤਾ ਕੰਮ ਹੋ ਜਾਂਦਾ। ਸਤਨਾਮ ਸ਼੍ਰੀ ਵਾਹਿਗੁਰੂ। ਤੇ ਰੋਟੀਆਂ ਖੇਤ ਬੰਨ੍ਹ ਲਈਆਂ ਤੇ ਸਾਡੇ ਵਾਲੇ ਏਰੀਏ 'ਚ ਪਹਿਲਾਂ ਹੀ ਲੈ ਜਾਂਦੇ ਆ ਤੜਕੇ ਦੁਪਹਿਰ ਵਾਲੀਆਂ ਰੋਟੀਆਂ ਖੇਤ। ਤੇ ਖੈਰ ਚੱਲਦੇ ਆ, ਪਹੁੰਚਦੇ ਆ, ਦੇਖਦੇ ਆ ਪੂਰੇ ਦਿਨ ਦਾ ਮਾਹੌਲ ਚਾਲ। ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਤੇ ਲਾਈਕ ਸ਼ੇਅਰ ਤੁਸੀਂ ਪਹਿਲਾਂ ਹੀ ਕਰ ਸਕਦੇ ਹੋਗੇ, ਕਿਉਂਕਿ ਸਾਫ ਸੁਥਰਾ ਮਾਹੌਲ ਪਿੰਡਾਂ ਵਾਲਾ, desi ਪਰਦੇਸੀ ਗੱਲਬਾਤ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣਾ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਸੋ subscribe ਕਰ ਲਿਓ, ਨਵੇਂ ਆਏ ਤਾਂ ਫੋਲੋ ਲਾਜ਼ਮੀ ਕਰਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ। ਤੇ ਲਾਈਕ ਲਾਜ਼ਮੀ ਕਰਦਿਆ ਕਰੋ ਵੀਰ ਬਣ ਕੇ, ਜਿੰਨੇ ਤੁਸੀਂ 3-4 ਹਜ਼ਾਰ ਬੰਦਾ ਰੋਜ਼ ਇੱਕ ਵੀਡੀਓ ਵੇਖ ਜਾਂਦਾ ਗਾ, ਤੇ ਪਰ ਲਾਈਕ ਨਹੀਂ ਓਨੇ ਕਰਦੇ, ਲਾਈਕ ਥੋੜੇ 300-400 ਹੀ ਹੁੰਦੇ ਆ। ਵੀਰ ਬਣ ਕੇ ਅੱਜ 500 ਲਾਈਕ ਲਾਜ਼ਮੀ ਕਰਾ ਦਿਓ, ਬੇਨਤੀ ਆ। ਤੇ ਲਾਈਕ ਕਰਨਾ ਭੁੱਲਿਓ ਨਾ ਤੁਸੀਂ, ਸਾਫ ਸੁਥਰੀ ਗੱਲਬਾਤ ਹੁੰਦੀ ਆ, ਲਾਜ਼ਮੀ ਕਮੈਂਟ ਵੀ ਕਰਿਓ। ਵਾਹਿਗੁਰੂ।
ਲਾ ਲਾ ਲਾ। ਕਿਵੇਂ ਖੜ ਗਿਆ ਚੋਬਰ ਆਪਣਾ ਸਾਈਡ ਤੇ ਲਾ ਕੇ ਗੱਡੀ। ਹਾਂ ਛੱਤੂ ਖੇਤ ਜਾਊਗਾ। ਉਹ ਆ ਗਿਆ, ਭੱਜਿਆ ਭੱਜਿਆ। ਚੱਲ ਆਇਓ, ਕੈਂਪਰ ਨਾ ਭੁੱਲਿਓ, ਭਰ ਲਿਓ। ਤੰਗਲੀ ਆਪਾਂ ਨੂੰ ਵੀ ਲਿਆਉਣੀ ਸੀਗੀ, ਮਸ਼ਾਨ ਇਕੱਠਾ ਕਰਨ ਨੂੰ ਤੰਗਲੀ ਨੀ ਲਿਆਂਦੀ। ਆ ਫੜ ਲਈ ਇਹ ਤੋਂ। ਵਾਹਿਗੁਰੂ। ਹਾਂਜੀ ਲਓ ਮਿੱਤਰੋ, ਤੁਹਾਡੀ ਖੜਾ ਕੇ ਬਣਾ ਦਿਆਂਗੇ ਸਪੈਸ਼ਲ। ਠੀਕ ਹੋ? ਠੀਕ ਆ ਬਾਈ। ਪਾਈਪ ਲਾਈਨ ਬਣਦੀ ਬਣਦੀ ਆਪਣੇ ਖੇਤਾਂ ਲਵੇ ਪਹੁੰਚ ਚੁੱਕੀ ਆ ਤੇ ਉਹ ਲਾਈ ਜਾਂਦੇ ਆ ਪਾਈਪਾਂ ਦੇ ਪਿੱਛੇ। ਇੱਧਰ ਜੇਸੀਬੀ ਚੱਲਦੀ ਆ ਰਹੀ ਆ ਤੇ ਦਰਖਤ ਇਹ ਸਾਰੇ ਪੱਟ ਤੇ ਆਪਣੇ ਇੱਥੇ ਜਿੱਥੇ ਆਪਾਂ ਬਹਿੰਦੇ ਹੁੰਦੇ ਸੀਗੇ, ਤੇ ਆ ਜਿੰਨੇ ਕੀ ਵੀ ਇਸ ਲਾਈਨ ਤੇ ਮਤਲਬ ਸੀਗੇ ਦਰਖਤ ਖਾਲ ਦੇ ਉੱਤੇ ਸਾਰੇ ਪੱਟ ਤੇ, ਤੇ ਉਹ ਪੱਟਣੇ ਪੈਣੇ ਸੀ, ਨਹੀਂ ਜੇਸੀਬੀ ਨੇ ਪੱਟ ਕੇ ਸਿੱਟਣੇ ਸੀਗੇ। ਤੇ ਇਸ ਤੋਂ ਪਹਿਲਾਂ ਖੇਤਾਂ ਵਾਲਿਆਂ ਨੇ ਸਾਰਿਆਂ ਨੇ ਆਪੋ ਆਪਦੇ ਮੱਥੇ ਤੇ ਪਟਾ ਦਿੱਤੇ ਨੇ ਸਾਰੇ ਦਰਖਤ। ਉਹ ਬੱਲੇ, ਚੋਬਰ ਵੀ ਪਹੁੰਚ ਗਿਆ ਆਪਣਾ, ਹਾਂ, ਬੰਬੂ ਕੱਟ ਲੈ ਕੇ। ਤੇ ਪਾਈਪ ਲਾਈਨ ਵਾਲੇ ਵੀ ਖੇਤਾਂ ਦੇ ਲਵੇ ਪਹੁੰਚ ਗਏ। ਤੇ ਡੇਕਾਂ ਡੂਕਾਂ ਸਾਰੀਆਂ ਪੱਟੀਆਂ ਗਈਆਂ ਆਪਣੀਆਂ ਇੱਥੋਂ ਬੈਠਣ ਵਾਲੀ। ਆਹ ਡੇਕ ਜੀ ਪਤਾ ਨਹੀਂ ਕਿਵੇਂ ਛੱਡ ਗਏ, ਆਹ ਨਹੀਂ ਪੱਟੀ ਓਏ।
ਇਹ ਤਾਂ ਪਟਾਈ ਨਹੀਂ ਸੀ, ਆਪ ਹੀ ਪੱਟਦੇ ਬਚ ਰਹੀ ਹੈ।
ਠੀਕ ਕਹਿੰਦਾ ਜੇ ਬਚ ਰਹੀ ਤਾਂ ਸਹੀ ਆ, ਪਟਾਈ ਨਹੀਂ ਸੀਗੀ, ਮਾੜੀ ਮੋਟੀ ਛਾਂ ਨੂੰ ਰਹਿ ਜੂ। ਤੇ ਨਹੀਂ ਇੱਥੇ ਪਾਈਪ ਲਾਈਨ ਬਣ ਜਾਣ ਤੋਂ ਬਾਅਦ ਚ ਸਕੀਮ ਇਹ ਆ ਕਿ ਕਮਰਾ ਪਾਵਾਂਗੇ। ਜਿਵੇਂ ਸਾਰੇ ਵੀਰ ਕਮੈਂਟ ਕਰਦੇ ਹੁੰਦੇ ਸੀ ਖੇਤ ਬਈ ਇੱਕ ਕੋਠਾ ਲਾਜ਼ਮੀ ਆ। ਸੀਗਾ ਪਹਿਲਾਂ ਇੱਧਰਲੇ ਕੰਨੀ ਤੇ ਆ, ਉਹ ਉੱਥੇ ਅਸੀਂ ਘੱਟ ਬਹਿੰਦੇ ਹੁੰਦੇ ਸੀਗੇ। ਉੱਥੇ ਕਦੇ ਮੀਂਹ ਕਣੀ ਵੇਲੇ ਕਦੇ ਬਸ ਕਦੇ ਬਹਿੰਦੇ ਸੀਗੇ ਕਿ ਇੱਧਰਲੇ ਖੇਤ ਇੱਥੇ ਕੰਮ ਹੁੰਦਾ ਸੀਗਾ ਜਦੋਂ, ਤੇ ਨਹੀਂ ਇੱਥੇ ਆਹ ਵਿਚਾਲਾ ਜਾਂ ਖੇਤ ਦਾ ਤੇ ਇੱਥੇ ਸਾਰੇ ਪਾਸੇ ਲੋਟ ਰਹਿੰਦਾ ਸੀ ਕੰਮ, ਇੱਥੇ ਬੈਠ ਜਿਆ ਕਰਦੇ ਸੀਗੇ। ਮੰਜਾ ਇੱਕ ਹੋਏ
ਉੱਥੇ ਲੈ ਗਿਆ ਉਹ। ਉਧਰ ਨਹੀਂ, ਉੱਥੇ ਲਿਖਿਆ ਆਪਾਂ।
ਉੱਥੋਂ ਮੈਂ ਚੱਕ ਲਿਆ ਸੀਗਾ ਉਹਦੇ ਮੋਟਰਸਾਈਕਲ ਤੇ ਧਰ ਲਿਆ ਸੀ, ਆਉਂਦਾ ਹੋਇਆ ਉਧਰੋਂ।
ਕਹੀ ਨਾਲ ਕਰ ਲੇਗਾ ਫੋਨ।
ਹੈਂ, ਕਰ ਦਿੰਨੇ ਆ। ਤੇ ਖੈਰ ਤਾਂ tractor ਤੇ ਡਿਊਟੀ ਅੱਜ ਆਪਣੀ ਆ ਤੇ ਆਪਣਾ ਚੋਬਰ ਕਹੀ ਤਾਂ ਉਹਦੇ ਲਵੇ ਆ ਸੱਚ।
ਆ ਗਿਆ।
ਹਾਂ, 2 ਕੁ ਦਿਨ ਹੋ ਗਏ, ਕਹਿੰਦਾ ਪੇਟ ਦਰਦ ਹੋ ਰਿਹਾ ਹਲਕਾ ਹਲਕਾ। ਕਿਵੇਂ ਹੁਣ?
ਠੀਕ ਆ, ਵਧੀਆ।
ਠੀਕ ਹੈਗਾ। ਤੇ
ਬੋਤਲਾਂ ਲਵਾ ਕੇ ਆਇਆ।
ਹਾਂ, ਸਾਰੇ ਗਵਾਂਢੀ ਦੋ ਤਿੰਨ ਹੋਰ ਚੋਬਰ 2 ਕੁ ਦਿਨਾਂ ਦੇ ਉਹ ਵੀ ਲੱਗੇ ਹੋਏ ਆ ਕਿ ਬਈ ਢਿੱਡ ਦਰਦ ਹੋ ਰਿਹਾ ਕਿ ਬਾਬਾ ਜ਼ਿਆਦੇ, ਪਤਾ ਨਹੀਂ ਕੋਈ ਗਰਮੀ ਦੇ ਕਾਰਨ ਕਰਕੇ ਕੋਈ ਇਨਫੈਕਸ਼ਨ ਕੀ ਵੱਧ ਰਿਹਾ ਇਹ ਅੱਜ ਕੱਲ੍ਹ, ਤੇ ਸਾਰੇ ਪੇਟ ਦਰਦ ਪੇਟ ਦਰਦ ਕਰੀ ਜਾਂਦੇ ਹੈਗੇ। ਤੇ ਖੈਰ ਇਹਨੂੰ ਆਰਾਮ ਦਵਾਵਾਂਗੇ ਤੇ ਆਪਾਂ ਵਾਵਾਂਗੇ। ਉਹ ਆਉਂਦਾ ਚੋਬਰ ਵਾਲੇ ਗੱਗੂ ਹੌਲੀ ਹੌਲੀ ਸਕਰੀਨ ਦੇ ਜਮਾਂ ਐਨ ਵਿਚਾਲੇ। ਖੇਤ ਨੂੰ ਅੱਗ ਨਹੀਂ ਲਾਉਣੀ ਸੀਗੀ ਅਸੀਂ ਉੱਥੇ, ਤੇ ਇੱਧਰੋਂ ਆਉਂਦੀ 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 ਕਿਸੇ ਪਾਸੋਂ ਪੈ ਗਈ। ਕਿੱਧਰ ਕਹਿੰਦਾ ਸੀਗਾ?
ਹੈਂ, ਆਹ ਖਾਲ ਚ ਛੱਡਦੇ ਇੱਥੇ।
ਆਪਣੇ ਵਾਲੇ ਚ
ਉਰਾਂ ਛੱਡਦੇ, ਡਲੇ ਛੱਡ ਦਿਆਂਗੇ ਇੱਧਰ ਪਰਾਂ।
ਹੱਥ ਨਾਲ ਚੱਕ ਲੈ, ਖੁੰਗੀ ਹੰਗੀ ਵੱਜੂ ਪੈਰ ਚ। ਲਲਕਰਾ ਮਾਰਦੇ ਫਿਰ ਇੱਕ।
ਚੱਕ ਕੇ ਛੱਡਦੇ ਹੱਥ ਨਾਲ, ਐ ਕਹੂੰ ਜੀ ਐ। ਇਕੱਠੀ ਰੱਖ ਕੇ ਓਏ ਗਾਣ ਘੱਟ ਚੱਕ ਲਾ, ਫੂਸ ਅੱਡ ਛੱਡਦੇ।
ਹਾਂ ਓਏ, ਠੰਡਾ ਠਾਰ ਕੱਸੀ ਦਾ ਪਾਣੀ ਹੋ ਪਿਆ। ਦੂਜਾ ਮੰਜਾ ਮੂਧਾ ਵੱਜਿਆ ਇੱਥੇ ਬਾਜਰੇ 'ਚ, ਪਤਾ ਨਹੀਂ ਕਿਵੇਂ ਨੇਰੀ ਨੂਰੀ ਨਾਲ ਗਿਆ ਕਿ ਕਿਵੇਂ। ਤੇ ਗੱਗੂ ਦੀ ਡਿਊਟੀ ਇੱਥੇ ਲਾਤੀ। ਆ ਇੱਟਾਂ ਰੋੜੇ ਪਏ ਆ ਜਿਹੜੇ ਖਾਲਾਂ 'ਚ, ਪੱਕਾ ਖਾਲ ਪੱਟਿਆ ਹੋਇਆ ਇਹ, ਤੇ ਨਹੀਂ ਫਿਰ ਬਾਅਦ 'ਚ ਜੇਸੀਬੀ ਪੱਟ ਕੇ ਬਾਹਰ ਸਿੱਟੂਗੀ, ਤੇ ਉੱਥੋਂ ਜਦੋਂ ਖਿੰਡਾ ਖੰਡਾਈ ਹੋਊ, ਕਰਾਹੇ ਗੱਪੇ ਲਾਵਾਂਗੇ ਤੇ ਬਾਣ 'ਚ ਜਾਣਗੇ, ਫਿਰ taviyan ਸੁਹਾਗਿਆਂ 'ਚ ਆਈ ਜਾਣਗੇ। ਤੇ ਇਸ ਤੋਂ ਚੰਗਾ ਅੱਜ ਮੱਠਾ ਮੱਠਾ ਇਹ ਜਿੰਨੇ ਹੋਏ 4 ਡਲੇ, 10 ਡਲੇ, 20 ਡਲੇ, 100, 50, 200 ਰੇਹੜੀ 'ਚ ਪਾ ਲੂਗਾ। ਆਨੰਦ।
ਵਾਹਿਗੁਰੂ। ਲੱਗ ਗਿਆ। ਮੋਟਰਸਾਈਕਲ ਪਰੇ ਕਰ ਦੇ। ਉਧਰ ਵੇਖ ਲਓ ਸਾਡੇ ਵਾਲਾ ਚੋਪਰ, tractor ਗੇਅਰ ਪਾ ਕੇ ਛੱਡ ਰੱਖਿਆ ਗਾ। ਉਸ ਤੋਂ ਬਾਅਦ ਚੱਕ ਰੱਖੀ ਆ ਲਾ ਕੇ ਡੈਕ। ਉਹ ਤੇਰੇ ਰੋੜੇ ਦਾ ਅੱਧੇ ਖੇਤ ਚ ਡਿੱਗੀ ਜਾਂਦੇ ਆ। desi ਕਰੂ ਹੀ ਆ ਕੰਮ, ਪੈਰ ਨਾ ਦੇ ਦੀਂ ਟਾਇਰ ਥੱਲੇ ਤੂੰ। ਹੌਲੀ ਕਰ ਲੈ ਕੰਮ, ਕੋਈ ਪਿੱਛੇ ਲੱਗਿਆ ਘੱਟ ਹੋ ਜੂਗਾ। ਖੜਾ ਕੇ ਪਾ ਲਿਆ ਕਰ ਇਹਨੂੰ। ਉਹ ਹਾਂ ਵੀ ਨੌਜਵਾਨ, ਵਾਹਵਾ ਚੱਕੀ ਜਾਂਦਾ ਹੱਥ ਜੇ। ਉਹ ਬੱਲੇ।
ਸਮਾਂ ਹੋ ਗਿਆ 12:45 ਦਾ, 10:22 ਤੇ ਜੋੜਿਆ ਸੀ ਯੱਕਾ ਆਪਣਾ। 2 ਕਿੱਲੇ 2.5 ਕਿੱਲੇ ਡੂਡੇ ਜਿਹੇ ਵਾਹ ਤੇ। ਹਾਂ, ਲਗਭਗ ਕਿਵੇਂ ਆ? ਪੂਰਾ ਤਕੜਾ ਹੈ। ਆ ਲਾ ਤੇ ਗੱਗੂ ਨੇ ਵੀ ਢੇਰ ਜੀਬਾਂ ਹੀ ਕਿਉਂ ਮਾਰਦਾ।
ਇਹ ਲੱਗ ਜਾਂਦਾ ਤੁਹਾਡੇ ਤਾਂ ਉੱਡ ਕੇ ਘਰੇ।
ਘਰੇ ਵਾਗੇ।
ਹੋਰ ਉੱਡ ਕੇ ਤਾਂ ਨਹੀਂ ਵੜ।
ਠੀਕ ਆ, ਆ ਜਾ ਪਾਣੀ ਪੀਂਦੇ ਆ ਘੁੱਟ, ਫਿਰ ਮੇਰੇ ਨਾਲ ਇੱਕ ਸੱਲ ਘਟਾ ਦੀ ਮਾੜਾ ਜਿਹਾ। ਤੇ 8 ਕਿੱਲਿਆਂ ਦੇ ਲਵੇ ਕੰਮ ਕਰਤਾ ਦੂਰ ਲਾ ਕੇ, ਚੱਲੀ ਜਾਂਦਾ ਕੰਮ। ਹਾਂ,
ਆਹ ਕਿਵੇਂ ਕਰਾਂ, ਚੱਕਾਂਗੇ ਆਹ?
ਕਿਹੜਾ ਇਹਨੂੰ ਪਿਆ ਰਹਿਣ ਦੇ, ਅਸੀਂ ਚੱਕ ਲਾਂਗੇ। ਅਸੀਂ ਤਾਂ ਜੇਸੀਬੀ ਪਿੱਛੇ ਫਿਰਦੀ ਆ, ਦੇਖਦੇ ਆ ਕੱਲ ਕੁੱਲ ਨੂੰ ਚੱਕ ਲਾਂਗੇ।
ਐਂ ਕਰਾਂਗੇ ਜਾਂ ਤਾਂ ਫਿਰ ਹੋ ਧਰ ਕੇ ਲੈ ਕੇ ਦੋਵੇਂ ਮੋਚੇ ਪੰਗਾ ਲਓ, ਕੁਛ ਨਹੀਂ ਦਾ ਖਿੱਚ ਕੇ ਲੈ ਬੈਠਣਾ ਪਾ ਕੇ ਟੋਚੇ ਨਾ।
ਉਹ ਰਹਿਣ ਦੇ ਯਾਰ, ਬਾਲਾ ਨਾ ਤੂੰ ਸਿੰਘ ਮਿੱਟੀ ਚੱਕਿਆ ਕਰ।
ਕੁਛ ਨਹੀਂ ਸੰਗਾ ਹੈਗੇ ਨੇ। ਤੂੰ ਦੇਖੀ ਜਾਈਂ tractor ਤਾਂ ਰਹੇਗਾ, ਆਪੇ ਲੈ ਜਾਂਗੇ।
ਤਾਂ ਪਾਣੀ ਦਾ ਗਲਾਸ ਪਿਆ ਜੀ ਲੱਗਿਆ ਹੋਇਆ ਕੱਲੇ ਦਾ।
ਚੱਲ ਪਾ ਮੈਂ ਚੱਕ ਕੇ ਤੋਰਨ ਸਾਰੇ ਕਰਤਾ ਵੀ ਲੈ।
ਮੌਸਮ ਖੈਰ ਠੀਕ ਆ, ਲੋ ਆ ਤੋਂ ਹਲੇ ਬਚਤਾ ਪਰਸੋਂ ਵਾਲੇ ਕਣੀ ਕਣਾ ਬਣ ਜੇ ਕਰਕੇ ਉਹ ਮੰਜਾ ਤਾਂ ਛਾਂ ਚ ਕਰ ਲੈਂਦਾ ਚੱਕ ਕੇ ਪ੍ਰਧਾਨ। ਬਾਲਾ ਦਿਨ ਤੰਗ ਹੋਇਆ ਗੱਗੂ ਹੈਂ। ਸ਼ੱਕ ਬਈ ਗੱਗੂ ਨੇ ਆਪਦੀ ਡਿਊਟੀ ਲਾਤੀ, ਆਪਾਂ ਆਪਦੀ ਡਿਊਟੀ ਲਾਈ ਜਾਂਦੇ ਆ ਤੇ ਪਾਪੇ ਹੋਰੇ ਆਪਦੀ ਡਿਊਟੀ ਲਾਈ ਜਾਂਦੇ ਆ। ਚਾਹ ਲੈ ਕੇ ਆ ਗਏ, 2:15 ਵਜੇ ਦਾ ਟਾਈਮ ਹੋ ਗਿਆ। ਤੇ ਥੋੜਾ ਜਿਹਾ ਨਾਲੇ ਆਪਣੀ ਗੱਡੀ ਨੂੰ ਰੈਸਟ ਆ ਜੂਗੀ। ਹਲਕੇ ਜਿਹੇ ਪਰਛਾਵੇਂ ਚ ਲਾਤਾ ਢਾਏ ਕਰਕੇ ਚੋਪਰ। ਤੇ ਇਧਰੋਂ ਗੱਗੂ ਲਟੈਣਾ ਨਾਲ ਉਹ ਪੰਗੇ ਲੈਂਦਾ ਫਿਰਦਾ ਗਾ, ਤੇ ਉਹ ਰੱਸੇ ਜਿਹੇ ਨਾਲ ਘਰੇ ਥੋੜੀ ਜਾਊ ਲਟੈਣ ਉਹ
ਉਹ ਪੰਗੇ ਲਾ ਦੇ, ਫੱਟੀ ਅੜ ਗਈ ਸੀ, ਫੱਟੀ ਡਾ ਦੀ ਸੀ ਉਹ ਚ।
ਫੱਟਿਆ ਉਹਦੇ ਨਾਲ ਨਹੀਂ ਜਾਂਦਾ ਸ਼ਿਰ ਅੱਗੇ। ਉਹ ਇੱਥੇ ਸਿੱਟਿਆ ਪਿਆ ਬੋਦਾ ਪੁਰਾਣਾ ਰੱਸਾ।
ਹਲਕੇ ਹਲਕੇ ਬੱਦਲ ਦਿਖਾਈ ਦਿੰਦੇ ਓਏ, ਤੇ ਭੁੱਖ ਐਨ ਪੂਰੀ ਜ਼ੋਰਾਂ ਤੇ ਲੱਗੀ ਹੋਈ। ਖਾ ਲਈ ਰੋਟੀ ਓਏ?
ਕਿਉਂ? ਘਰੇ ਲਿਆਂਦੀ ਸੀ ਮੈਂ।
ਰੋਟੀ ਆ ਵੇਖ ਪਿਆ, ਐਡਾ ਝੋਲਾ ਨਹੀਂ ਦਿੰਦਾ ਤੈਨੂੰ?
ਕਿੱਥੋਂ ਖਾ ਮੈਨੂੰ ਪਤਾ ਨਹੀਂ ਮਾਂ।
ਲਾ ਲਾ ਫਿਰ, ਰੋਟੀਆਂ ਵਾਧੂ ਨੇ ਇਹਦੇ ਚ। ਤੂੰ ਮੈਨੂੰ ਪੁੱਛ ਲੈਂਦਾ, ਝੋਲਾ ਤਾਂ ਫਰੋਲ ਕੇ ਦੇਖ ਸਕਦਾ ਸੀਗਾ।
ਡਬਲ ਰੋਟੀਆਂ ਨਾਲ ਹੀ ਲੈ ਗਿਆ ਦੋ।
ਰੋਟੀ ਦਾ ਕਹਿੰਦਾ ਮੈਨੂੰ ਪਤਾ ਹੀ ਨਹੀਂ ਸੀਗਾ। ਹਾਂ, ਡਬਲ ਰੋਟੀਆਂ ਤਾਂ ਉਹਨੇ ਲਿਆਣੀਆਂ ਸੀ ਜੋਬਰਾ। ਲੈ ਬੈਠ ਕਰਾਂ ਤੂੰ ਤੋਂ ਗਿਆ। ਕੀ ਆ ਇਹ ਤਾਂ ਭੁਜੀਆ ਆ ਥੋੜਾ ਜਿਹਾ। ਵਾਹਿਗੁਰੂ। ਆ ਕੌਲਾ ਕੱਢ ਲੈ, ਮੈਂ ਤਾਂ ਗਲਾਸ ਚ ਪਾਉਂਗਾ ਚਾਹ। ਬੱਦਲ ਚ ਨਿਕਲਿਆ ਜਾਣਾ ਕੋਈ ਦੁਪਹਿਰ ਬਾਅਦ ਜੀ। ਹਾਂ ਪਾ ਉਹ ਹੋ ਗਿਆ। ਚਾਹ ਕੋ ਤੈਨੂੰ ਪਾ ਦਿਆਂ ਕਿ ਮਗਰੋਂ ਪੀਏਗਾ?
ਦੇਖ ਕੇ ਜੇ ਪਾ ਲਓ ਚਾਹ ਅੱਧੇ ਹਿਸਾਬ ਜੱਗ।
ਲੈ ਕੋਲਾ ਕਰ ਉਰੇ। ਚੱਲ ਇੱਥੇ ਰੱਖ ਲੈ, ਇੱਥੇ ਰੱਖ ਲੈ।
ਪਹਿਲਾਂ ਮੈਂ ਛੋਟੇ ਜੱਗ 'ਚ ਕੱਢ ਲਈ, ਮੈਨੂੰ ਪਤਾ ਨਹੀਂ।
ਉਹ ਆਏ ਨਹੀਂ ਕਹੇ।
ਵਾਹਿਗੁਰੂ।
ਹੈਂ?
ਆਈ ਨੀ ਮੇਰੇ।
ਆਉਣ ਵਾਲੇ ਹੋਣਗੇ। ਗਾਇਜ਼, ਰੋਟੀ ਖਾ ਲਓ ਗਾਇਜ਼।
ਕਿਤੇ ਬੁੜੀਆਂ ਪੇਕਿਆਂ ਤੁਰਦੀਆਂ ਹੁੰਦੀਆਂ ਨੇ।
ਗਰਦ ਠਾ ਰੱਖੀ ਆ, ਗਰਦ ਅੱਜ ਆਥਣ ਤੱਕ ਇੱਥੇ ਹੀ ਆ ਜਾਵਾਂ। ਪ੍ਰਸ਼ਾਦਾ ਪਾਣੀ ਛਕ ਕੇ 3 ਵਜੇ ਗੱਡੀ ਫੇਰ ਜੋੜਤੀ ਆਪਣੀ ਤੇ 2 ਕਿੱਲੇ ਲੰਬਾਈ ਐ ਇਸ ਲੋਟ, ਹਵਾ ਪੁੱਠੀ ਆ ਤੇ ਜਮਾ ਗਰਦ ਹੀ ਠਾ ਰੱਖੀ ਆ। ਕਈ ਵਾਰੀ ਤਾਂ ਜਮਾਂ ਹੀ ਦੇਖਣੋਂ ਹਟ ਜਾਂਦਾ ਅੱਗੇ।
ਪੈਸੇ ਹੈਗੇ ਮੁੱਕਰੇ ਥੋੜੀਆਂ ਪਤਲੋ, ਸ਼ੌਂਕੀ ਬਈ ਸੁਕਰੇ ਥੋੜੀਆਂ ਪਤਲੋ, ਨੀ ਤੈਨੂੰ ਥੋੜੀ ਗਲਤ ਨੌਲੇਜ ਮਿਲੀ ਆ, ਨੀ ਮਿਹਨਤੀਆਂ ਫੁਕਰੇ ਥੋੜੀਆਂ ਪਤਲੋ। ਇੰਨਾ ਕੁਝ ਖੱਟਿਆ ਨੀ, ਲਈਆਂ ਨੀ ਵਧਾਈਆਂ ਕਦੇ, ਇਹਨਾਂ ਤੇ ਦੇਖੀਆਂ ਨੀ ਅਸੀਂ ਨੀ ਦਿਖਾਈਆਂ ਕਦੇ, ਗੰਨਾਂ ਉੱਤੇ ਟੌਰਚਾਂ ਨੀ, ਹਾਰਸ ਤੇ ਪੋਰਸ਼ਾਂ ਨੀ, ਯਾਰਾਂ ਕੋਲੇ ਹੁੰਦੀਆਂ ਨੇ ਅਸੀਂ ਨੀ ਚਲਾਈਆਂ ਕਦੇ। ਗਾਣੇ ਵਾਂਗੂ ਲੁੱਕਦੇ ਥੋੜੀਆਂ ਪਤਲੋ, ਕੱਲੇ ਸੋਹਣੇ ਲੁੱਕਦੇ ਥੋੜੀਆਂ ਪਤਲੋ, ਨੀ ਇਹਨਾਂ ਵਾਂਗੂ ਫੁਕਰੇ ਥੋੜੀਆਂ ਪਤਲੋ, ਨੀ ਇਹਨਾਂ ਕੋਲੋਂ ਰੁਕਦੇ ਥੋੜੀਆਂ ਪਤਲੋ।
ਵਾਹਿਗੁਰੂ। ਚੈੱਕ, ਇੱਧਰਲੀ ਪੈਨ ਥੋੜਾ ਜਿਹਾ ਰੁੱਸਾ ਰਸਾਈ ਕਰਦੀ ਸੀ ਤੇ ਮਨਾ ਲਈ ਆਪਾਂ ਮਿੰਨਤਾਂ ਤਰਲੇ ਕਰਕੇ। ਚੈੱਕ ਬਈ, ਤੇ ਸਮਾਂ ਹੋ ਗਿਆ ਪੂਰਾ ਇਸ ਵਕਤ 8 ਵੱਜ ਕੇ 5 ਮਿੰਟਾਂ ਦਾ। ਤੇ ਸੋਹਣੀ ਡਿਊਟੀ ਲਾ ਲਈ ਆਪਾਂ ਅੱਜ tractor ਤੇ ਪੂਰੇ 9 ਘੰਟੇ। ਦੁਪਹਿਰ ਦਾ ਲੰਚ ਟਾਈਮ ਕੱਢਤਾ ਵਿੱਚੋਂ। ਹਾਂ, ਪੌਣਾ ਕੁ ਘੰਟਾ ਰੁਕਿਆ ਸੀਗਾ, ਰੋਟੀ ਪਾਣੀ ਖਾਧਾ, ਹਾਂ, ਦਮ ਲਿਆ, tractor ਨੂੰ ਦਮ ਦਵਾਤਾ ਸੀਗਾ। ਤੇ ਕਾਹਲ ਤਾਂ ਕੋਈ ਨਹੀਂ ਸੀਗੀ ਖੇਤ ਵਾਹੁਣ ਦੀ। ਤੇ ਸਵੇਰੇ ਮੈਂ ਕੌਫੀ ਦਾ ਕੱਪ ਪੀ ਕੇ ਆਇਆ ਸੀਗਾ ਘਰੋਂ, ਤੇ ਬਸ ਫਿਰ ਅੱਖ ਸ਼ੋਅ ਤੇ ਖੜੀ ਰਹੀ tractor ਦੀ। ਤੇ ਖੈਰ ਹੱਸਣ ਦੀ ਗੱਲਬਾਤ ਆ, ਐਡੀ ਕੋਈ ਗੱਲ ਨਹੀਂ ਹੁੰਦੀ ਕੌਫੀ 'ਚ। ਤੇ ਥੋੜਾ ਜਿਹਾ ਵਾਰਮ ਰੱਖਦੀ ਆ ਸਰੀਰ ਨੂੰ, ਇੱਕ ਵਾਰੀ ਚੁਸਤ ਜਿਹਾ ਕਰ ਦਿੰਦੀ ਹੁੰਦੀ ਆ, ਤਾਂ ਕੌਫੀ ਦਾ ਕੱਪ ਪੀ ਲੈਂਦੇ ਹੁੰਦੇ ਆ। ਜੇ ਦਿਨ 'ਚ ਆਪਾਂ ਇੱਕ ਜਾਂ ਦੋ ਕੱਪ ਪੀਂਦੇ ਆ, ਕੋਈ ਮਾੜੇ ਨਹੀਂ ਕੌਫੀ ਦੇ। ਤੇ ਬਾਕੀ ਹਾਂ, ਕਈ ਵੀਰ ਪੁੱਛਣਗੇ ਕਿ ਕਿੰਨੀ ਜ਼ਮੀਨ ਵਾਹਤੀ ਬਾਈ, ਤੇ ਜਾਂ ਹਿਸਾਬ ਕਿਤਾਬ ਜਿਹਾ ਲਾਉਣਗੇ। ਤੇ 17 ਮਿੰਟਾਂ ਦੀ ਇੱਕ ਕਿੱਲੇ ਦੀ ਵਹਾਈ ਲਾ ਲਓ ਤੇ 9 ਘੰਟਿਆਂ ਦੇ ਨਾਲ ਜੋੜ ਤੋੜ ਕਰਕੇ ਮੈਨੂੰ ਕਮੈਂਟਾਂ 'ਚ ਦੱਸ ਦਿਓ। 17 ਮਿੰਟਾਂ 'ਚ ਇੱਕ ਕਿੱਲਾ ਵਾਹਿਆ ਤੇ 9 ਘੰਟਿਆਂ 'ਚ ਕਿੰਨੇ ਕਿੱਲੇ ਵਾਹ ਤੇ ਮੈਂ ਕਮੈਂਟਾਂ 'ਚ ਲਾਜ਼ਮੀ ਦੱਸਿਓ। ਥੋੜ੍ਹਾ ਟਾਈਮ ਪਹਿਲਾਂ ਮਨਪ੍ਰੀਤ ਦਾ ਫੋਨ ਆਇਆ ਸੀਗਾ, ਅੱਧਾ ਘੰਟਾ ਹੋ ਗਿਆ ਕਿ ਕਹਿੰਦਾ ਘਰੇ ਆ ਜਾਂਦਾ, ਐਡੀ ਆਪਾਂ ਨੂੰ ਕੀ ਕਹਿੰਦਾ ਕਾਹਲ ਸੀਗੀ। ਤੇ ਮੈਂ ਕੁਛ ਨਹੀਂ, ਤੇ ਮੌਸਮ ਸ਼ਾਮ ਨੂੰ ਠੰਡਾ ਹੋ ਗਿਆ, ਬੜਾ ਸੋਹਣਾ ਹੋ ਗਿਆ ਸੀਗਾ। ਹਾਂ, 4 ਕੁ ਵਜੇ ਬੱਦਲ ਜਿਹਾ ਆਇਆ ਤੇ ਉਹਨੇ ਠੰਡਕ ਜਿਹੀ ਦੇਤੀ ਅੱਖਾਂ ਨੂੰ। ਤੇ ਫਿਰ 5:15, 5:30 ਵਜੇ ਉਹ ਤੱਕ ਉਹ ਬੱਦਲ ਜਿਹਾ ਖੜਾ ਰਿਹਾ ਤੇ ਇੱਧਰੋਂ ਇੱਕਦਮ ਐਂ ਬਹੁਤ ਠੰਡੀ ਹਵਾ ਆਉਣ ਲੱਗ ਪਈ ਤੇ ਸਾਹਮਣੇ ਐਂ ਲੱਗਦਾ ਸੀਗਾ ਖੇਤਾਂ 'ਚ ਕਿ ਕਣੀਆਂ ਲਈਆਂ ਹੁੰਦੀਆਂ ਨੇ, ਤੇ ਠੰਡੀ ਹਵਾ ਨੇ ਇਹੋ ਜਿਹਾ ਠੰਡਾ ਮਾਹੌਲ ਬਣਾਇਆ। ਤੇ ਮੈਂ ਚੱਪਲਾਂ ਵੀ ਲਾਹ ਕੇ ਫਿਰ ਗੇਅਰਾਂ 'ਤੇ ਟੰਗਤੀਆਂ ਤੇ ਬਾਕੀ ਹਾਲ ਪਜਾਮੇ ਦਾ ਇਹੋ ਜਿਹਾ ਹੋ ਗਿਆ। ਤੇ ਹੁਣ ਤੁਸੀਂ ਹਿਸਾਬ ਲਾ ਲਓ ਕਿੰਨਾ ਕੁ ਜੀ ਲੱਗਿਆ ਸੀਗਾ। ਤੇ ਗੱਗੂ 4 ਕੁ ਵਜੇ ਘਰੇ ਚਲਾ ਗਿਆ ਸੀ, ਕਹਿੰਦਾ ਮੈਂ ਚਲਾ ਜਾਵਾਂ, ਮੈਂ ਕਿਹਾ ਚਲਾ ਜਾ। ਪਹਿਲਾਂ ਕਹਿੰਦਾ ਸੀ ਮੈਂ ਵਾਹ ਲਾਂ, ਮੈਂ ਕਿਹਾ ਵਾਹ ਲਾ। ਫਿਰ ਕਹਿੰਦਾ ਮੈਂ ਤਾਂ ਘਰੇ ਜਾਂਦਾ, ਮੈਂ ਕਿਹਾ ਘਰੇ ਵਗ ਜਾ। ਤੇ ਆਪਾਂ ਆਪਦੀਆਂ ਪੀਨਕਾਂ ਲਾਈ ਰੱਖੀਆਂ ਤੇ ਬਾਕੀ ਜਿੰਨਾ ਕੁ ਵਾਹਣ ਵਾਹੁਣ ਵਾਲਾ ਰਹਿੰਦਾ ਕੱਲ੍ਹ ਨੂੰ ਜਾਂ ਪਰਸੋਂ ਵਾਹ ਲਾਂਗੇ। ਤੇ ਫਿਲਹਾਲ ਘਰਾਂ ਨੂੰ ਰਵਾਨਗੀ ਕਰਦੇ ਹਾਂ ਤੇ ਪ੍ਰਸ਼ਾਦਾ ਪਾਣੀ ਛਕਦੇ ਹਾਂ ਤੇ ਅਗਲੀ ਗੱਲਬਾਤ ਹਾਂ ਘਰੇ ਜਾ ਕੇ ਕਰਦੇ ਆ। ਵਾਹਿਗੁਰੂ। ਚੱਲ ਵੀ ਝੋਟਿਆ, ਆ ਪਈਆਂ ਚੱਪਲਾਂ, ਹੁਣ ਇਹਨਾਂ ਨੂੰ ਘਰੇ ਜਾ ਕੇ ਪਾਵਾਂਗੇ। ਉਹ ਤੇ ਸਟੀਅਰਿੰਗ ਨੂੰ ਹੱਥ ਪਾ ਕੇ tractor ਤੇ ਕਦੇ ਨਹੀਂ ਚੜ੍ਹਨਾ ਚਾਹੀਦਾ। ਤੇ ਡਰਾਈਵਿੰਗ ਲਾਇਸੈਂਸ ਆਪਣਾ ਜਦੋਂ ਟ੍ਰੇਲ ਦੇਣ ਜਾਂਦੇ ਤੇ ਉਦੋਂ ਵੀ ਇਹ ਗੱਲ ਨੋਟ ਕਰਦੇ ਹੈਗੇ, ਮਤਲਬ ਕੋਈ ਵੀ ਗੱਡੀ ਆ, tractor ਆ, ਕੁਛ ਵੀ ਆ, ਤੇ ਇੱਥੇ ਹੱਥ ਪਾ ਕੇ ਹਮੇਸ਼ਾ ਚੜ੍ਹੋ, ਸੂਤ ਰਹਿੰਦਾ ਕੰਮ। ਵਾਹਿਗੁਰੂ। ਬ੍ਰੇਕ ਬੰਨ੍ਹ ਲਈ, ਬੰਨ੍ਹ ਲਈ। ਮੈਨੂੰ ਉਡੀਕੀ ਜਾਂਦੇ ਸੀ। ਪਿੱਛੇ ਹੋ ਜੀ ਸਹਿਜ ਮਾੜਾ ਜਿਹਾ ਉੱਥੇ। ਜੈ ਆ ਜਾਓ ਬਈ ਚੱਪਲੋ। ਸਹਿਜ ਕਹਿੰਦੀ ਚੱਪਲਾਂ ਕਿੱਥੇ ਆ? ਮੈਂ ਕਿਹਾ tractor ਤੇ। ਉਹ ਸੀ ਪੁੱਤਰ ਠੰਡਾ ਮੌਸਮ, ਠੰਡੀ ਠੰਡੀ ਹਵਾ ਆਉਂਦੀ ਸੀਗੀ ਤੇ ਮੈਂ ਆ ਲਾ ਕੇ ਰੱਖਤੀ ਸੀ ਚੱਪਲਾਂ। ਹੈਲੋ,
ਜਲੇਬੀ ਕੱਟ।
ਨਾਨਕੀ ਗਏ ਸੀਗੇ? ਨਹੀਂ, ਉਹ ਮੇਰੇ ਹੱਥ ਤੇ ਕੀ, ਹੱਥ ਤਾਂ ਵੇਖ ਮੇਰੇ, ਖਾਣ ਵਾਲੇ ਨਹੀਂ ਹੈਗੇ।
ਰੋੜੀਆਂ ਜਾਲੀ ਜੋੜੀਆਂ ਲੈ, ਇਹ ਜਾਲੀ ਲੈਤੀ ਸੀ।
ਠੀਕ ਹੈ, ਚਲੋ ਚੱਲੀਏ।
ਬਾਲੀ ਪਸੰਦ ਆਇਆ ਆਹ ਵਾਲੀ ਜਾਲੀ।
ਗੱਡੀ ਹਾਂ ਥਾਪੀ ਮਾਰ ਕੇ ਲਾਤੀ ਆਪਣੀ ਸਾਈਡ ਤੇ।
ਕੋਈ ਜਿਹੜਾ ਆਪਾਂ ਪਕੜ ਮਿਲਣੀ ਮੇਰੇ ਆ ਨਾ, ਜੇ ਪਰ ਪਹਿਲਾਂ ਆ ਕੇ ਨਹੀਂ ਗਿਆ ਸੀ ਹਨਾ?
ਭਮੱਕੜ ਨਹੀਂ, ਘੁੰਮੱਕੜ, ਘੁੰਮਣ ਫਿਰਨ ਵਾਲੇ। ਆਜੋ। ਹਾਂ ਹਾਂ
ਹੁਣ ਭਮੱਕੜ ਵੀ ਨਹੀਂ ਆਇਆ ਹਨਾ?
ਹਾਂ,
ਪਹਿਲਾਂ ਉਹ ਤੋਂ ਅੱਗੇ ਆਪਾਂ ਨੂੰ ਲੱਡੂ ਦੇ ਕੇ ਗਿਆ ਸੀ ਹਨਾ?
ਅੱਛਾ ਅੱਛਾ, ਉਹ ਬਾਈ ਉਹ ਤਾਂ ਇੱਧਰੋਂ ਸੀ ਪੁੱਤਰ, ਮਾਨਸਾ ਬੰਨੀਓ ਆਏ ਸੀਗੇ ਉਹ ਬਾਈ ਤਾਂ।
ਹਾਂ, ਉਹ ਉਦੋਂ ਮੈਂ ਖਾਈ ਜਾਂਦਾ ਸੀ।
ਬੇਬੇ ਨੂੰ ਬੁਲਾ ਕੇ ਲਿਆਓ। ਅੱਛਾ, ਯਾਦ ਰੱਖ ਮੰਮੀ।
ਉਦੋਂ ਮੈਂ ਕੁਛ ਸੋਨੂੰ ਵੀ ਦੇਤੇ ਸੀਗੇ, ਕੁਛ ਸੋਨੂੰ ਵੀ ਦੇਤੇ ਸੀ।
ਠੀਕ ਹੈ, ਨਹਾ ਲਈ ਆਪਾਂ, ਫਿਰ ਕਰਦੇ ਹਾਂ ਗੱਲਾਂ। ਰੋਟੀ ਖਾ ਲਈ ਪੁੱਤਰ?
ਹਾਂ, ਰੋਜ਼ ਕਰਕੇ ਪਹਿਲਾਂ ਆ ਖਾਣੀ।
ਕੀ ਪਹਿਲਾਂ ਖਾ ਲਾਂਗੇ?
ਹਾਂ, ਰੋਜ਼ ਕਰਕੇ
ਠੀਕ ਹੈ, ਦੇਖਦੇ ਹਾਂ ਭਾਈ। ਤੇ
ਮੈਂ ਖਰਾਬ ਨਾ ਹੋ ਜਾਣ ਬਾਈ ਚ।
ਠੀਕ ਹੈ ਬਈ, ਮੇਰੀ ਅੱਛੀ ਭਤੀਜੀ ਸਹਿਜ ਆਉਣ ਸਾਰੀ ਮੇਰੇ ਨਾਲ ਮਾਰਨ ਲੱਗ ਗਈ ਗੱਲਾਂ। ਤੇ ਸੁਬਾਹ ਸ਼ਾਮ ਇੱਧਰ ਹਾਂ ਸੋਹਣਾ ਜੀ ਲਾ ਲੈਂਦੇ ਹੁੰਦੇ ਹੈਗੇ ਆਪਣੇ ਕੋਲੇ, ਮਤਲਬ ਦਿਨ ਵੀ ਫਿਰਦੇ ਨੇ ਸਹਿਜ। ਮੈਂ ਤਾਂ 2-3 ਦਿਨ ਗੱਗੂ ਕੇ ਘਰੇ ਲਾਇਆ ਜੀ ਹੈਂ, ਉੱਥੇ ਹੀ ਪੈਂਦੀ ਹੁੰਦੀ ਸੀ। ਅੱਜ ਜੀ ਲੱਗ ਗਿਆ ਇੱਧਰ
ਨਾ ਨਾ,
ਹੈਂ। ਤੇ ਪਾਪਾ ਸੌਂ ਗਏ ਆ ਤੇ ਮਾਤਾ ਸ਼੍ਰੀ ਮੈਨੂੰ ਉਡੀਕੀ ਜਾਂਦੇ ਸੀਗੇ। ਤੇ ਖੈਰ ਮੌਸਮ ਹਾਂ ਹਵਾਦਾਰ ਹੈ, ਵਿੱਚ ਦੀ ਹਵਾ ਰੁਕ ਵੀ ਜਾਂਦੀ ਹੈਗੀ ਤੇ ਖਰਾਬੀ ਚ ਹੈਗਾ ਥੋੜ੍ਹਾ ਜਿਹਾ।
ਹੈਂਡ ਵਾਸ਼ ਕਰ ਲਓ।
ਹਾਂ ਕਰ ਲੈਣਾ ਪੁੱਤਰ, ਬਸ ਇੱਕ ਮਿੰਟ ਬਲੌਗ ਦੀ ਸਮਾਪਤੀ ਕਰ ਲਈ।
ਬਾਹਰ ਆਇਆ ਕਿੱਦਾਂ ਮੈਂ ਤਾਂ ਬੁੱਕ ਕਰਿਆ, ਮੈਂ ਦੁਆ ਸੁੱਖ ਲਿਆ ਆ ਜਾ।
ਹਾਂਜੀ, ਮੈਂ ਬਸ ਊਂ ਹੀ ਜੀ ਲੱਗਿਆ ਰਿਹਾ, ਮੈਂ ਥੋੜ੍ਹਾ ਜਿਹਾ ਰਹਿ ਗਿਆ ਕੁਛ।
ਮੈਂ ਕਿਹਾ ਠੰਡ ਜੀ ਤਾਂ ਵਧੀਆ ਹੋ ਰਹੀ ਸੀਗੀ ਜ਼ਮੀਨ ਵਾਹੁਣ ਵਾਲੀ।
ਹਾਂ, ਬਸ ਥੋੜ੍ਹਾ ਰਹਿ ਗਿਆ ਜਿਹੜਾ ਕੱਲ੍ਹ ਨੂੰ ਲੱਗ ਜੂ ਝੁੱਟੀ ਉਹ।
ਤੇ ਹੋਰ ਬਸ ਬੁਲਾਵਾਂ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬੇਟਾ।
ਹਾਂਜੀ, ਤੇ ਮੈਂ ਕਿਹਾ ਮਾਤਾ ਦੀ ਹਾਜ਼ਰੀ ਲਵਾ ਦਈਏ, ਨਹੀਂ ਤਾਂ ਖੇਤ।
ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ, ਜੁੜੇ ਰਹੋ ਚੈਨਲ ਦੇ ਨਾਲ, ਲਾਈਕ ਸ਼ੇਅਰ ਕਮੈਂਟ ਜ਼ਰੂਰ ਭੇਜਿਓ ਤੇ ਜੇ ਫੇਸਬੁੱਕ ਤੇ ਦੇਖਦੇ ਹੋ
ਬੇਬੇ, ਮੈਂ ਬਾਤ ਪਾਵਾਂ। ਦੋ ਸਿਪਾਹੀ ਲੜਦੇ ਜਾਣ,
ਇੱਕ ਮਿੰਟ।
ਤਾਂ ਫੋਲੋ ਵੀ ਜ਼ਰੂਰ ਕਰੋ।
ਦੋ ਸਿਪਾਹੀ ਲੜਦੇ
ਧੰਨਵਾਦ ਤੁਹਾਡੇ ਪੂਰੀ ਵਾਰ ਫੇਰ।
ਠੀਕ ਹੈ,
ਸਤਿ
ਜਾਣ ਨਿੰਮ ਦੇ,
ਧੰਨਵਾਦ ਜੀ।
ਸ੍ਰੀ ਅਕਾਲ, ਬਾਏ।
ਦੋ ਸਿਪਾਹੀ ਲੜਦੇ ਜਾਣ, ਨਿੰਮ ਦੇ ਪੱਤੇ ਝੜਦੇ ਜਾਣ, ਨਿੰਮ ਦੇ ਝੜਦੇ ਜਾਣ।
ਇਹੀ ਬਾਤ ਪਾਇਆ ਕਰ ਤੂੰ। ਠੀਕ ਆ ਬਾਈ, ਸਹਿਜ ਦੀ ਬਾਤ ਦਾ ਉੱਤਰ ਲਾਜ਼ਮੀ ਦਿਓ। ਤੇ ਹੁਣ ਸਮਾਪਤੀ ਆਪਣੇ ਅੱਜ ਦੀ vlog ਦੀ। ਨਹਾਉਣੇ ਧੋਣੇ ਆ, ਐਤਵਾਰ ਦਾ ਦਿਨ ਆਪਣਾ ਸੋਹਣਾ ਰਿਹਾ, ਖੇਤ ਸੋਹਣਾ ਜੀ ਲੱਗਿਆ ਰਿਹਾ, gym ਤੋਂ ਛੁੱਟੀ ਸੀਗੀ।
ਤੈ ਕਿੱਲੇ ਵਾਹਿਆ ਹੈਗਾ, ਤੈ ਕਿੱਲੇ।
ਤੇ ਬਾਕੀ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ।
ਇਹਦਾ ਉੱਤਰ ਮੈਨੂੰ ਪਤਾ ਹੀ ਨਹੀਂ ਚਾਚਾ, ਇਹਦਾ ਉੱਤਰ ਮੈਨੂੰ ਪਤਾ ਵੀ ਨਹੀਂ।
ਤੇ ਹਵਾ ਜੀ ਰੁਕ ਗਈ, ਥੋੜ੍ਹੀ ਜਿਹੀ ਗਰਮੀ ਹੋ ਗਈ, ਗਰਮੀ ਦਾ ਆਈਡੀਆ ਇੱਥੋਂ ਬਾਂਹ ਤੇ ਪਸੀਨਾ ਸ਼ਾਇਦ ਨਾ ਦਿਖਦਾ ਹੋਵੇ, ਆ ਗਿਆ ਨਹੀਂ ਪਤਾ।
ਚਾਚਾ, ਇਹਦਾ ਉੱਤਰ ਮੈਨੂੰ ਪਤਾ ਹੀ ਨਹੀਂ।
ਚੱਲ ਕਮੈਂਟਾਂ ਵਾਲੇ, ਓਹੋ ਕਮੈਂਟਾਂ ਵਾਲੇ ਹੁਣ ਕੀ ਦੱਸਣਗੇ ਕਮਲੀ।
ਟੋਕੀ ਵਾਲੀ ਮਸ਼ੀਨ।
ਧੰਨਵਾਦ ਜੀ, ਜੁੜੇ ਰਹੋ ਚੈਨਲ ਦੇ ਨਾਲ, ਸਪੋਰਟ ਕਰਦੇ ਰਹੋ, ਲਾਈਕ ਲਾਜ਼ਮੀ ਕਰਦੇ ਜਾਂਦੇ ਜਾਂਦੇ, ਹੋ ਸਕੇ ਤਾਂ ਸ਼ੇਅਰ ਵੀ ਅੱਗੇ ਜ਼ਰੂਰ ਕਰਿਓ। ਤੇ ਮਿਲਦੇ ਹਾਂ ਕੱਲ੍ਹ ਨੂੰ ਸਵੇਰੇ 7 ਵਜੇ ਨਵੇਂ ਬਲੌਗ ਦੇ ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।